ਜੀ, ਅੱਜ ਚਮਕੀਲੇ ਤੇ ਯੋਗਰਾਜ ਬਾਰੇ ਇੱਕ ਹੋਰ ਵੀਡੀਓ। ਮੈਂ ਤੁਹਾਨੂੰ ਅੱਜ ਬਹੁਤ ਵੱਡੀ ਗੱਲ ਦੱਸਣ ਜਾ ਰਿਹਾ ਵਿਚਲੀ ਕਿ ਯੋਗਰਾਜ ਜਿਹੜਾ ਨਾ ਚਮਕੀਲੇ ਬਾਰੇ ਮਾੜਾ ਬੋਲਦਾ ਰਹਿੰਦਾ। ਇਹਦੀ ਇੱਕ ਇਹ ਵੀ ਵਜ੍ਹਾ ਸੀ, ਮੈਨੂੰ ਕਿਸੇ ਨੇ ਦੱਸਿਆ ਭਈ ਯੋਗਰਾਜ ਹਮੇਸ਼ਾ ਚਮਕੀਲੇ ਤੇ ਰੋਹਬ ਪਾ ਕੇ ਜੇ ਕਿਤੇ ਮੇਲ ਮਿਲਾਪ ਹੋਇਆ ਵੀ ਜਾਂ ਗੱਲ ਵੀ ਗਾਣੇ ਵੀ ਫਿਲਮਾਂ 'ਚ ਕਰਾਉਣੇ ਚਾਹੁੰਦਾ ਸੀਗਾ ਤਾਂ ਰੋਹਬ ਨਾਲ, ਜਾਣੀ ਕਿ ਓਏ ਚਮ ਜਿੱਦਾਂ ਕਰਦਾ ਹੁੰਦਾ ਓਏ ਗੀਤ ਦੇ। ਤੇ ਕਹਿੰਦੇ ਚਮਕੀਲੇ ਨੇ ਨਹੀਂ ਸੀ ਇਹਦੀ ਜਨੂਨ ਮੰਨੀ ਤੇ ਨਾ ਹੀ ਇਹਦੀਆਂ ਫਿਲਮਾਂ 'ਚ ਗਾਣੇ ਗੂਣੇ ਦੇਣ ਨੂੰ ਕਿਹਾ ਸੀ। ਉਹ ਕਹਿੰਦਾ ਜੀ ਮੈਂ ਤੈਨੂੰ ਕੱਖ ਨਹੀਂ ਜਾਣਦਾ ਭਰਾਵਾ, ਤੂੰ ਕੀ ਆ। ਇਹ ਬਹੁਤ ਵੱਡੀ ਆਕੜ 'ਚ ਖੁੱਭਾ ਸੀ ਵੀ ਮੈਂ ਪਤਾ ਨਹੀਂ ਕਿੱਡੀ ਕੁ ਤੋਪੂ ਆ, ਵੀ ਮੈਂ ਤਾਂ ਚਮਕੀਲੇ ਨੂੰ ਦਬਕਾ ਮਾਰ ਕੇ ਕਹੂੰਗਾ, ਲਿਆਓ ਚਮਕੀਲਿਆ ਗਾਣੇ ਦੇ ਮੇਰੀ ਫਿਲਮ 'ਚ। ਤੇ ਕਹਿੰਦੇ ਚਮਕੀਲੇ ਨੇ ਨਹੀਂ ਮੋਹਰਿਓਂ ਦਬਕੇ ਦੁਬਕੇ ਦੇ ਸੁਣੇ ਤੇ ਉਹ ਅਗਲੇ ਨੇ ਨਹੀਂ ਇਹਨੂੰ ਗੀਤ ਗੂਤ ਦਿੱਤੇ ਮੁੜ ਕੇ। ਤੇ ਇਹਨੇ ਬਸ ਫੇਰ ਜੀ ਇੱਕ ਕੰਮ ਫੜ ਲਿਆ, ਚਮਕੀਲਾ ਮਾੜੇ ਗਾਉਂਦਾ ਆ, ਚਮਕੀਲਾ ਗੰਦ ਗਾਉਂਦਾ ਸੀ, ਚਮਕੀਲਾ ਮੈਨੂੰ ਇਹ ਕਹਿੰਦਾ ਸੀ, ਚਮਕੀਲਾ ਮੈਨੂੰ ਉਹ ਕਹਿੰਦਾ ਸੀ। ਚਮਕੀਲੇ ਨੇ ਤਾਂ ਕਹਿੰਦੇ ਇਹਦੇ ਮੂੰਹ ਤੇ ਕਹਿ ਦਿੱਤਾ ਸੀਗਾ, ਉਹ ਤੂੰ ਭਰਾਵਾ ਆਪਣਾ ਕੰਮ ਕਰ, ਤੇਰੇ ਵਰਗੇ ਹੋਰ 20 ਫਿਰਦੇ ਆ, ਕਿਉਂਕਿ ਚਮਕੀਲੇ ਕੋਲ ਤਾਂ ਲਾਈਨ ਲੱਗੀ ਹੋਈ ਸੀਗੀ ਉਹਨਾਂ ਦਿਨਾਂ 'ਚ ਫਿਲਮਾਂ ਵਾਲਿਆਂ ਦੀ ਵੀ ਸਾਨੂੰ ਗਾਣੇ ਦੇ, ਸਾਨੂੰ ਗਾਣੇ ਦੇ। ਤੇ ਇਹ ਕਰਦਾ ਸੀਗਾ ਵੀ ਮੈਂ ਪਤਾ ਨਹੀਂ ਰੋਹਬ ਨਾਲ ਗਾਣੇ ਗਵਾਊਂਗਾ ਆਪਣੀਆਂ ਫਿਲਮਾਂ 'ਚ। ਬਸ ਆਹ ਹੀ ਗੱਲ ਵਿਚਲੀ ਸੀਗੀ। ਜੇ ਇਹਦੇ ਬਾਰੇ ਕਿਸੇ ਹੋਰ ਬੰਦੇ ਨੂੰ ਵੱਧ ਜਾਣਕਾਰੀ ਪਤਾ ਹੋਵੇ ਤਾਂ ਜ਼ਰੂਰ ਦੱਸ ਵੀ ਦਿਓ। ਪਰ ਜਿਹੜੀ ਗੱਲ ਸੀਗੀ, ਉਸ ਗੱਲ ਤੋਂ ਯੋਗਰਾਜ ਸਿੰਘ ਕਹਿੰਦੇ ਅੱਜ ਤੱਕ ਵਿਸ ਘੋਲਦਾ ਹੀ ਰਹਿੰਦਾ ਆ। ਤਾਂ ਕਰਕੇ ਚਮਕੀਲਾ ਖਰਾ ਨਹੀਂ ਲੱਗਦਾ ਯੋਗਰਾਜ ਨੂੰ। ਅੱਜ ਵੀ ਉਹ ਇਸ ਦੁਨੀਆ ਤੋਂ ਗਏ ਨੂੰ ਇੰਨੇ 35 ਵਰ੍ਹੇ ਜੇ ਕਿੰਨੇ ਹੋ ਗਏ ਆ, ਅੱਜ ਵੀ ਚਮਕੀਲੇ ਨੂੰ ਚਮਕੀਲਾ ਇਹਨੂੰ ਹੁਣ ਤੰਗ ਕਰਦਾ ਆ। ਇਸ ਕਰਕੇ ਜੇ ਕਿਤੇ ਜਿਉਂਦਾ ਹੁੰਦਾ ਤਾਂ ਇੱਥੇ ਸਹਿਣਾ ਔਖਾ ਜਾਣਾ, ਹਾਲੇ ਤਾਂ ਉਹ ਹੈ ਹੀ ਨਹੀਂ। ਫਿਰ ਵੀ ਇਹ ਬੰਦਾ ਇੰਨੀ ਕੁ ਨਾ ਜੈਲਸੀ ਰੱਖਦਾ ਆ, ਇਹਨੂੰ ਹਾਲੇ ਵੀ ਪਤਾ ਨਹੀਂ ਉਹਦੇ ਤੋਂ ਕਿਹੜਾ ਡਰ ਪਿਆ ਆ। ਹੁਣ ਇੰਨੇ ਸਾਲਾਂ ਬਾਅਦ ਆ ਕੇ ਵੀਡੀਓਜ਼ ਦੇ ਵਿੱਚ ਉਹਦੇ ਬਾਰੇ ਇਹੋ ਅਵਾ ਤਵਾ ਬੋਲਦਾ, ਇਹਦੇ ਲਈ ਖਰੀ ਗੱਲ ਨਹੀਂ ਹੈਗੀ। ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜ਼ਰੂਰ ਦੱਸਿਓ। ਜੇ ਚਮਕੀਲੇ ਦੇ ਫੈਨ ਹੋ ਤਾਂ ਕਮੈਂਟ ਜ਼ਰੂਰ ਕਰਿਓ। ਧੰਨਵਾਦ।